ਬਸ ਅੱਜ ਅਸੀਂ ਉਰੇ ਤੁੜ ਸਾਹਿਬ ਦੀ ਬਰਸੀ ਤੇ ਆਏ ਸੀ, ਮੋਹਨ ਸਿੰਘ ਤੁੜ ਸਾਹਿਬ ਦੇ ਉੱਥੇ, ਤੇ ਅਸੀਂ ਕਿਹਾ ਪਹਿਲਾਂ ਅੱਜ ਅਕਾਲ ਤਖ਼ਤ ਸਾਹਿਬ ਦੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈ ਲਈਏ, ਗੁਰੂ ਰਾਮਦਾਸ ਜੀ ਦਾ, ਤਾਂ ਇੱਧਰ ਨੂੰ ਆ ਗਏ। ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁੜ ਦੇ ਪਿੰਡ।
ਤੁਸੀਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ?
ਮੈਂ ਜੀ ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਐਸਜੀਪੀਸੀ ਇਲੈਕਸ਼ਨ ਲੜਨ ਦਾ ਵੀ ਕੋਈ ਐਲਾਨ?
ਹਾਂਜੀ, ਅ- ਲੜਾਂਗੇ, ਐਸਜੀਪੀਸੀ ਇਲੈਕਸ਼ਨ ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਿਹਾ ਸੀ?
ਅੱਠ ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, ਅੱਠ ਤਰੀਕ ਨੂੰ ਮਿਲਾਂਗੇ।
ਸਰ, ਇੱਕ ਨਵਾਂ ਵਿਵਾਦ ਚੱਲ ਪਿਆ ਹੈ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਨੂੰ ਲੈ ਕੇ, ਉਹਦੇ ਤੇ ਕੀ ਕੀਤਾ ਜਾ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ ਹੈ?
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ। ਬਸ ਅੱਜ ਅਸੀਂ ਉਰੇ ਤੁੜ ਸਾਹਿਬ ਦੀ ਬਰਸੀ ਤੇ ਆਏ ਸੀ, ਮੋਹਨ ਸਿੰਘ ਤੁੜ ਸਾਹਿਬ ਦੇ ਉੱਥੇ, ਤੇ ਅਸੀਂ ਕਿਹਾ ਪਹਿਲਾਂ ਅੱਜ ਅਕਾਲ ਤਖ਼ਤ ਸਾਹਿਬ ਦੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈ ਲਈਏ, ਗੁਰੂ ਰਾਮਦਾਸ ਜੀ ਦਾ, ਤਾਂ ਇੱਧਰ ਨੂੰ ਆ ਗਏ। ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁੜ ਦੇ ਪਿੰਡ।
ਤੁਸੀਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ?
ਮੈਂ ਜੀ ਜਿਹੜੀ ਨਵੀਂ ਪਾਰਟੀ ਆ, ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਐਸਜੀਪੀਸੀ ਇਲੈਕਸ਼ਨ ਲੜਨ ਦਾ ਵੀ ਕੋਈ ਐਲਾਨ?
ਹਾਂਜੀ, ਅ- ਲੜਾਂਗੇ, ਐਸਜੀਪੀਸੀ ਇਲੈਕਸ਼ਨ ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਿਹਾ ਸੀ?
ਅੱਠ ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, ਅੱਠ ਤਰੀਕ ਨੂੰ ਮਿਲਾਂਗੇ।
ਸਰ, ਇੱਕ ਨਵਾਂ ਵਿਵਾਦ ਚੱਲ ਪਿਆ ਹੈ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਨੂੰ ਲੈ ਕੇ, ਉਹਦੇ ਤੇ ਕੀ ਕੀਤਾ ਜਾ ਕੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ ਹੈ?
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।